ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣੇ ਕਿਰਪਾਲ ਸਿੰਘ G STAR TV ਤੋਂ। ਅੱਜ ਐਗਜੀਬਿਸ਼ਨ ਲੁਧਿਆਣੇ ਵਿੱਚ ਪਹੁੰਚੇ ਹੈ ਸੋਹਣਾ ਗ੍ਰੈਂਡ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਸਾਡੇ ਵਿੱਚ ਗੁਰੀ ਚੌਹਾਨ ਜੀ ਤੇ ਸਾਡੇ ਸਨੋ ਵਾਈਟ ਵਾਲੇ ਭਾਈ ਸਾਹਿਬ ਤੇ ਵਿੱਕੀ ਜੀ ਤੇ ਹਾਂਜੀ ਤੇ ਸੀਵੀਆਰ ਜੀ ਸਪੈਸ਼ਲ, ਮੈਂ ਬਾਅਦ ਚ ਕਹਿਣਾ ਸੀ, ਸੀਵੀਆਰ ਜੀ ਸਾਡੇ ਨਾਲ ਮੌਜੂਦ ਹੈ, ਜਿਹੜੇ ਕਿ ਫੋਟੋਗ੍ਰਾਫਰ ਦੇ ਵਿੱਚ ਬਹੁਤ ਪੜਾਵਾਂ ਜਿਹੜੀਆਂ ਉਹਨਾਂ ਨੇ ਜਿਹੜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੀ ਹੈ, ਉਮਰ ਦੇ ਹਿਸਾਬ ਦੇ ਨਾਲ ਆਪਾਂ ਲਾਈਏ ਤਾਂ ਬਹੁਤ ਅਰਸਾ ਇਸ ਫੋਟੋਗ੍ਰਾਫਰ ਨੂੰ ਦਿੱਤਾ, ਫੋਟੋਗ੍ਰਾਫਰੀ ਨੂੰ ਦਿੱਤਾ। ਸਰ, ਕਿਵੇਂ ਦੇਖ ਰਹੇ ਹੋ ਅੱਜ ਜਿਹੜੀ ਸ਼ੁਰੂ ਤੋਂ ਫੋਟੋਗ੍ਰਾਫਰੀ ਲੈ ਕੇ ਤੇ ਹੁਣ ਦੀ ਫੋਟੋਗ੍ਰਾਫਰੀ ਦੇ ਨਾਲ ਪਹਿਲਾਂ ਅੰਤਰ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਲੱਗਦਾ?
ਦੇਖੋ ਜੀ, ਸਭ ਤੋਂ ਪਹਿਲਾਂ ਕਿ ਜਿੰਨੇ ਵੀ ਫੋਟੋਗ੍ਰਾਫਰ ਵੀਰ ਆ ਜਾਂ ਜਿੰਨੇ ਵੀ ਫੋਟੋਗ੍ਰਾਫਰੀ ਨੂੰ ਪਿਆਰ ਕਰਦੇ ਆ, ਜਿੰਨੇ ਵੀ ਇਸ ਫੰਕਸ਼ਨ 'ਤੇ ਆਏ ਆ, ਉਹਨਾਂ ਦਾ ਜੀ ਆਇਆਂ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਆਪਦਾ ਟਾਈਮ ਕੱਢ ਕੇ ਆਏ ਆ। ਦੇਖੋ ਜੀ, ਪੁਰਾਣੇ ਜ਼ਮਾਨੇ, ਜੇ ਹੁਣ ਤੁਸੀਂ ਗੱਲ ਕੀਤੀ ਹੈਗੀ ਅੰਤਰ ਦੀ, ਜੇ ਪੁਰਾਣਾ ਜ਼ਮਾਨਾ ਕਹਿ ਲਈਏ, ਉਸ ਟਾਈਮ 'ਤੇ ਫੋਟੋਗ੍ਰਾਫੀ, ਜਦੋਂ ਤੇ ਮੈਂ ਫੋਟੋਗ੍ਰਾਫੀ, ਮੈਂ ਵੀਡੀਓਗ੍ਰਾਫੀ ਪਹਿਲਾਂ ਸ਼ੁਰੂ ਕੀਤੀ ਆ 1986 'ਚ। ਔਰ ਉਸ ਟਾਈਮ ਜਦੋਂ ਕਿਤੇ ਕੋਈ ਫੋਟੋ ਖਿੱਚਣ ਜਾਂਦਾ ਸੀ ਜਾਂ ਵੀਡੀਓ ਕਰਨ ਵੀ ਜਾਂਦਾ ਸੀ, ਤੇ ਆਮ ਜਿਹੜੇ ਸਾਡੇ ਸੱਭਿਆ ਸੀਗੀ ਕਿ ਜਿਹੜੀਆਂ ਸਾਡੀਆਂ ਲੇਡੀ ਸੀ, ਉਹ ਝੁੰਡ ਕੱਢਦੀਆਂ ਹੁੰਦੀਆਂ ਸੀ। ਉਦੋਂ ਬੜੀ ਪ੍ਰੋਬਲਮ ਆਉਂਦੀ ਸੀ ਝੁੰਡ ਕੱਢਣ 'ਤੇ। ਜੇ ਕਿਸੇ ਨੂੰ ਕੋਈ ਕਹਿੰਦਾ ਸੀ ਮਾੜਾ ਜਿਹਾ ਪੱਲਾ ਚੱਕ ਲਓ, ਉੱਥੇ ਲੜਾਈਆਂ ਹੋ ਜਾਂਦੀਆਂ। ਤੇ ਅੱਜ ਦੇਖ ਲਓ ਜ਼ਮਾਨਾ ਕਿੱਥੇ ਚੇਂਜ ਹੋ ਗਿਆ। ਇੱਥੇ ਬੱਚੇ ਹੁਣ ਆਪ ਕਹਿੰਦੇ ਆ ਵੀ ਭਾਈ ਸਾਡੀ ਵੀਡੀਓ ਇੱਦਾਂ ਕਰੋ, ਇੱਦਾਂ ਕਰਨੀ ਆ। ਇੰਨਾ ਫਰਕ ਪੈ ਗਿਆ। ਔਰ ਉਸ ਤੋਂ ਪਹਿਲਾਂ ਮੈਂ ਵੀ ਦੇਖਿਆ ਕਿ ਜਦੋਂ ਆਨੰਦ ਕਾਰਜ ਹੁੰਦੇ ਸੀ, ਲੜਕੀ ਨੂੰ ਚੱਕ ਕੇ ਵੀ ਲਿਆ ਕੇ ਬਹਾਲ ਦਿੰਦੇ ਤੇ ਚੱਕ ਕੇ ਲੈ ਜਾਂਦੇ। ਮੈਂ ਉਹ ਵੀ ਦੇਖਿਆ, ਝੁੰਡ ਤੇ ਆਮ ਹੀ ਦੇਖ ਲਿਆ ਨਾ। ਤੇ ਬਹੁਤ ਫਰਕ ਪੈ ਗਿਆ ਤੇ ਇਹ ਫਰਕ ਪੈਣਾ ਵੀ ਚਾਹੀਦਾ ਸੀ। ਹਾਂਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੇ ਥੋੜ੍ਹੀ ਜਿਹੀ ਪੜ੍ਹਾਈ ਦੀ, ਜੇ ਫੋਟੋਗ੍ਰਾਫਰੀ ਵਾਸਤੇ ਪੜ੍ਹਾਈ ਦੀ ਕਿੰਨੀ ਕੁ ਲੋੜ ਹੈ, ਤੁਹਾਡਾ ਤਜਰਬਾ ਕੀ ਕਹਿੰਦਾ?
ਦੇਖੋ ਜੀ, ਮੈਂ ਤੇ ਆਪਦੇ ਹਿਸਾਬ ਨਾਲ ਜ਼ਰੂਰ ਦੱਸੂਗਾ। ਠੀਕ ਹੈ, ਪੜ੍ਹਿਆ ਹੋਣਾ ਬਿਲਕੁਲ ਜ਼ਰੂਰੀ ਆ, ਕਿਉਂਕਿ ਜਿਹੜਾ ਹੁਣ ਲੇਟੈਸਟ ਆ ਰਿਹਾ ਵਾ, ਉਹ ਪੜ੍ਹਾਈ ਦੇ ਹਿਸਾਬ ਨਾਲ ਹੀ ਬੰਦਾ ਜਿਹੜਾ ਕਾਮਯਾਬ ਹੋਊਗਾ। ਕਿਉਂਕਿ ਜਿਸ ਟਾਈਮ 'ਤੇ ਮੈਂ ਸ਼ੁਰੂ ਕੀਤਾ, ਮੈਂ ਹੁਣ ਪੜ੍ਹਿਆ ਵੀ ਘੱਟ ਸੀ, ਮੈਂ ਕਿਸੇ ਕੋਲ ਸਿੱਖਿਆ ਵੀ ਨਹੀਂ। ਮੈਂ 86 'ਚ ਐਂਡ 'ਚ ਸ਼ੁਰੂ ਕੀਤਾ ਤੇ ਚਲੋ ਉਸ ਟਾਈਮ ਚੱਲ ਗਿਆ। ਮੈਨੂੰ ਥੋੜ੍ਹਾ ਸ਼ੌਂਕ ਸੀ, ਪ੍ਰੈਕਟੀਕਲ ਕਰ ਕਰਕੇ ਮੈਂ ਸਿੱਖ ਗਿਆ। ਤੇ ਪਰ ਹੁਣ ਅੱਜ ਦਾ ਜਿਹੜਾ ਜ਼ਮਾਨਾ ਵਾ, ਉਹ ਅਨਪੜ੍ਹ ਬੰਦਾ ਜਿਹੜਾ ਵਾ, ਘੱਟ ਪੜ੍ਹਿਆ, ਉਹਨੂੰ ਨਹੀਂ ਕਾਮਯਾਬ ਹੋ ਸਕਦਾ। ਪੜ੍ਹਿਆ ਲਿਖਿਆ ਹੀ, ਜਿਹੜਾ ਪੜ੍ਹਿਆ ਹੋਇਆ, ਜਿਹੜਾ ਗ੍ਰੈਜੂਏਸ਼ਨ ਆ, ਉਹ ਇਹਨੂੰ ਕੰਮ ਵਧੀਆ ਤਰੱਕੀ 'ਤੇ ਲਿਜਾ ਸਕਦਾ, ਵਧੀਆ ਕਰ ਸਕਦਾ।
ਜੀ, ਤੇ ਜਿਹੜਾ ਉਪਰਾਲਾ ਅੱਜ ਕੀਤਾ ਗਿਆ ਫੋਟੋਗ੍ਰਾਫਰੀ ਦੇ ਐਸੋਸੀਏਸ਼ਨ, 2 ਦਿਨ ਦਾ ਜਿਹੜਾ ਉਪਰਾਲਾ ਕੀਤਾ ਗਿਆ, ਵੱਡੀਆਂ ਵੱਡੀਆਂ ਕੰਪਨੀਆਂ ਵੀ ਆਈਆਂ ਆ, ਕੰਪਨੀ 'ਚ ਡਿਸਕਾਊਂਟ ਵੀ ਜਿਹੜਾ ਦਿੱਤਾ ਜਾਂਦਾ। ਫੋਟੋਗ੍ਰਾਫਰ ਭਰਾ ਕਾਫੀ ਹੁੰਗਾਰਾ ਜਿਹੜਾ ਆਪਾਂ ਨੂੰ ਪੂਰੇ ਪੰਜਾਬ ਤੇ ਹਰਿਆਣਾ, ਹਿਮਾਚਲ ਦੇ ਵਿੱਚ ਪਹੁੰਚੇ ਆ। ਤਾਂ ਜਿਹੜੇ ਕੱਲ੍ਹ ਆਉਣ ਵਾਲੇ ਫੋਟੋਗ੍ਰਾਫਰ, ਤੁਸੀਂ ਉਹਨਾਂ ਨੂੰ ਕੀ ਕਹੋਗੇ?
ਦੇਖੋ ਜੀ, ਇਹ ਜਿਹੜੀ ਐਗਜੀਬਿਸ਼ਨ ਆ, ਇਹ ਅਸੀਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ, ਅਸੀਂ ਚਲੋ ਸਾਨੂੰ ਸਾਰਿਆਂ ਨੂੰ ਤੁਸੀਂ ਚੁਣਿਆ ਤੇ ਤੁਸੀਂ ਐਸੋਸੀਏਸ਼ਨ ਆਪਾਂ ਬਣਾਈ ਆ। ਸਾਡੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਹੜੇ ਸਾਡੇ ਦੂਸਰੇ ਫੋਟੋਗ੍ਰਾਫਰ ਵੀਰ ਆ, ਉਹਨਾਂ ਵਾਸਤੇ ਕੁਛ ਕਰੀਏ। ਅੱਗੇ ਇਹ ਹੀ ਐਗਜੀਬਿਸ਼ਨਾਂ ਬੰਬੇ, ਦਿੱਲੀ ਲੱਗਦੀਆਂ ਸੀ। ਬਹੁਤ ਲੋਕੀ ਬੰਬੇ ਵੀ ਜਾਂਦੇ ਸੀ, ਦਿੱਲੀ ਵੀ ਜਾਂਦੇ ਸੀ ਤੇ ਬਹੁਤ ਜ਼ਿਆਦਾ ਰਹਿ ਜਾਂਦੇ ਸੀ ਜਾਣ ਤੋਂ। ਅਸੀਂ ਇਹ ਸੋਚਿਆ ਕਿ ਕਿਉਂ ਨਾ ਹੋਵੇ ਆਪਾਂ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਕਰੀਏ ਕਿ ਜਿਹੜੇ ਸਾਡੇ ਫੋਟੋਗ੍ਰਾਫਰ ਵੀਰ ਆ, ਵਾਂਝੇ ਰਹਿ ਜਾਂਦੇ ਆ, ਉਹ ਵੀ ਇੱਥੇ ਦੇਖ ਸਕਣ ਕਿ ਨਵੀਂ ਤਕਨੋਲੋਜੀ ਕੀ ਆਈ ਆ ਜਾਂ ਨਵਾਂ ਕੀ ਆ ਰਿਹਾ, ਕਿਹੜੀ ਚੀਜ਼ ਕਿੱਥੋਂ ਮਿਲਣੀ ਹੈ। ਕਈ ਵਾਰੀ ਮੈਨੂੰ ਪਤਾ ਹੁੰਦਾ ਵੀ ਮੈਂ ਆਹ ਚੀਜ਼ ਲੈਣੀ, ਪਰ ਮੈਨੂੰ ਲੱਭ ਨਹੀਂ ਰਹੀ ਹੁੰਦੀ। ਇਸ ਕਰਕੇ ਅਸੀਂ ਇਹ ਸ਼ੁਰੂ ਕੀਤਾ ਵਾ ਕਿ ਹਰ ਇੱਕ ਬੰਦਾ, ਹਰ ਇੱਕ ਫੋਟੋਗ੍ਰਾਫਰ ਇੱਥੇ ਆ ਕੇ ਦੇਖੇ, ਦੇਖ ਕੇ ਆਪਦੇ ਹਿਸਾਬ ਨਾਲ ਜੋ ਵੀ ਉਹਨੇ ਕਦੇ ਵੀ ਲੈਣਾ, ਅੱਜ ਵੀ ਲੈ ਸਕਦਾ, ਫਿਰ ਵੀ ਲੈ ਸਕਦਾ। ਸਾਰੀਆਂ ਕੰਪਨੀਆਂ ਹੀ ਇੱਥੇ ਆਈਆਂ ਤੇ ਮੈਂ ਤਾਂ ਫੋਟੋਗ੍ਰਾਫਰ ਵੀਰਾਂ ਕਹੂੰਗਾ, ਇਹ ਤਾਂ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਆ ਕਿ ਤੁਸੀਂ ਸਾਰੇ ਅੱਜ ਇੱਥੇ ਆ ਰਹੇ ਹੋ, ਆ ਕੇ ਇਹਦਾ ਆਨੰਦ ਮਾਣ ਰਹੇ ਹੋ ਔਰ ਨਾਲ ਨੌਲੇਜ ਵੀ ਲੈ ਰਹੇ ਹੋ।
ਧੰਨਵਾਦ ਜੀ। ਤੇ ਅੱਜ ਤੁਸੀਂ ਦੇਖ ਰਹੇ ਹੋ ਜੀ, ਸਾਰੇ ਇਸ ਚੀਜ਼ ਨੂੰ, ਚਾਹੇ ਉਹਨਾਂ ਦਾ ਛੋਟੇ ਅਹੁਦੇਦਾਰ ਹੋਵੇ, ਚਾਹੇ ਵੱਡੇ ਅਹੁਦੇਦਾਰ ਹੋਵੇ, ਇਸ ਚੀਜ਼ ਨੂੰ ਲੈ ਕੇ ਬੜੇ ਹੀ ਖੁਸ਼ ਨਜ਼ਰ ਜਿਹੜੇ ਆ ਰਹੇ ਨੇ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।